ਆਜੋ ਇੱਕ ਸਿਮਰਨ ਪ੍ਰੈਕਟੀਕਲ ਦੀ ਆਪਾਂ ਵਿਚਾਰ ਕਰਦੇ ਹਾਂ। ਸਾਡੇ ਨਾਲ ਮਾਲਕ ਏਡੇ ਵੱਡੇ ਕੌਤਕ ਵਰਤਾ ਦਿੰਦੇ ਆ, ਪਰ ਸਾਨੂੰ ਪਤਾ ਨਹੀਂ ਲੱਗਦਾ। ਬਹੁਤ ਵਾਰੀ ਆਪਾਂ ਸੰਤਾਂ ਮਹਾਂਪੁਰਸ਼ਾਂ ਦੀ ਰਸਨਾ ਤੋਂ ਇਹ ਵੀ ਸੁਣਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਜੀ ਦਰਸ਼ਨ ਵੀ ਦੇ ਜਾਂਦੇ ਆ, ਪਰ ਉਹ ਸਾਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਮਾਲਕ ਨੇ ਸਾਨੂੰ ਦਰਸ਼ਨ ਦਿੱਤੇ। ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ ਜੋ ਕਿ ਆਪਣਾ ਪ੍ਰੈਕਟੀਕਲ ਸ਼ੇਅਰ ਕਰਦੇ ਆ ਆਪਣੇ ਨਾਲ, ਤੇ ਨਾਲ ਪੁੱਛਦੇ ਵੀ ਆ ਕਿ ਇਹ ਕੀ ਸੀ। ਸਰਬਜੀਤ ਕੌਰ ਇਹਨਾਂ ਦਾ ਨਾਮ ਆ। ਵੀਰ ਜੀ, ਮੇਰੇ ਕੰਨਾਂ ਦੇ ਵਿੱਚ ਟੀ ਟੀ ਦੀ ਆਵਾਜ਼ ਆਉਂਦੀ ਹੈ। ਮੈਂ ਜਦੋਂ ਸੌਣ ਲੱਗਦੀ ਹਾਂ, ਅੱਖਾਂ ਬੰਦ ਕਰਦੀ ਹਾਂ ਤਾਂ ਸਾਹਮਣੇ ਕਾਲੇ ਬੱਦਲਾਂ ਵਿੱਚੋਂ ਇੱਕ ਰੌਸ਼ਨੀ ਨਿਕਲਦੀ ਹੈ ਤੇ ਮੈਂ ਅੱਖਾਂ ਖੋਲ੍ਹ ਲੈਂਦੀ ਹਾਂ। ਇਹ ਕੀ ਹੈ? ਵਾਹਿਗੁਰੂ ਜੀ, ਇਹ ਕਿਰਪਾ ਹੈ ਮਾਲਕ ਦੀ, ਜਿਸ ਕਿਰਪਾ ਤੋਂ ਅਸੀਂ ਡਰਦੇ ਹਾਂ, ਕਿਉਂਕਿ ਅਸੀਂ ਬਚਪਨ ਤੋਂ ਅੱਖਾਂ ਬੰਦ ਕਰਨ ਤੇ ਸਾਹਮਣੇ ਹਮੇਸ਼ਾ ਹਨੇਰਾ ਹੀ ਵੇਖਿਆ ਹੈ। ਜੋ ਤੁਸੀਂ ਕਹਿ ਰਹੇ ਹੋ ਕਿ ਸਾਹਮਣੇ ਕਾਲੇ ਬੱਦਲ, ਇਹ ਵੀ ਕਈ ਜੀਵਾਂ ਨੂੰ ਦਿਖਾਈ ਨਹੀਂ ਦਿੰਦੇ, ਇਹ ਸਾਹਮਣੇ ਸੁੰਨ ਹੈ। ਹੁਣ ਸਾਹਮਣੇ ਆਪ ਜੀ ਨੂੰ ਇੱਕ ਰੋਸ਼ਨੀ ਦਿਖਾਈ ਦਿੰਦੀ ਹੈ। ਲੋੜ ਹੈ ਇੱਥੇ ਵਿਚਾਰ ਰਹਿਤ ਹੋ ਕੇ ਬੈਠਣ ਦੀ, ਧਿਆਨ ਦੇ ਵਿੱਚ ਬੈਠਣ ਦੀ, ਅਧਿਆਤਮਕ ਦਾ ਸਫ਼ਰ ਸ਼ੁਰੂ ਕਰਨ ਦੀ। ਤੇ ਜੋ ਆਪ ਕਹਿ ਰਹੇ ਹੋ ਕਿ ਮੇਰੇ ਕੰਨਾਂ ਦੇ ਵਿੱਚ ਟੀ ਟੀ ਦੀ ਆਵਾਜ਼ ਆਉਂਦੀ ਹੈ, ਟੀ ਟੀ ਦੀ ਆਵਾਜ਼ ਤਾਂ ਸਿਰਫ ਆਪਾਂ ਪਹਿਚਾਣ ਵਾਸਤੇ ਕਹਿ ਦਿੰਦੇ ਹਾਂ, ਜੇ ਆਪਾਂ ਪਹਿਚਾਣ ਕਰਨੀ ਹੋਵੇ। ਨਹੀਂ ਤਾਂ ਵਾਹਿਗੁਰੂ ਜੀ ਗੁਰਬਾਣੀ ਦੇ ਵਿੱਚ ਆਪਾਂ ਨੂੰ ਗੁਰੂ ਜੀ ਦੱਸਦੇ ਆ ਕਿ ਮਾਲਕ ਦੇ ਮੁਖ ਦੀ ਆਵਾਜ਼ ਹੈ, ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਬਾਣੀ। ਜਿਵੇਂ ਇਹ ਧੁਨ ਲਗਾਤਾਰ ਵੱਜਦੀ ਹੈ, ਗੁਰੂ ਜੀ ਕਹਿੰਦੇ ਕਿ ਮਾਲਕ ਮਨ ਬੱਚੇ ਨੂੰ, ਯਾਨੀ ਕਿ ਸਾਨੂੰ, ਜੀਵ ਨੂੰ ਹਰ ਸਮੇਂ ਬੁਲਾਉਂਦੇ ਆ ਕਿ ਤੂੰ ਬੇਗਾਨੇ ਦੇਸ਼ ਦੇ ਵਿੱਚ ਹੈ ਪੁੱਤ, ਮੇਰੀ ਆਵਾਜ਼ ਨੂੰ ਸੁਣ ਕੇ, ਮੈਨੂੰ ਵੇਖ ਕੇ ਤੂੰ ਮੇਰੇ ਤੱਕ ਪਹੁੰਚ ਕਰ। ਸੋ ਵਾਹਿਗੁਰੂ ਜੀ ਮਾਲਕ ਵੱਲੋਂ ਦੇਖੋ ਕਿੰਨੇ ਵਧੀਆ ਆਪ ਜੀ ਨੂੰ ਇਸ਼ਾਰੇ ਕੀਤੇ ਜਾਂਦੇ ਆ। ਆਪ ਸਿਮਰਨ, ਵਾਹਿਗੁਰੂ ਸਿਮਰਨ ਦੇ ਨਾਲ ਜੁੜੋ, ਰੋਜ਼ਾਨਾ ਸਿਮਰਨ ਕਰੋ। ਇੱਕ ਖਾਸ ਗੱਲ ਕਿ ਸੰਗਤ ਜ਼ਰੂਰ ਕਰੋ। ਇਹ ਜੋ ਜੋ ਮਾਲਕ ਆਪ ਜੀ ਨੂੰ ਦਿਖਾ ਰਹੇ ਨੇ, ਟੀ ਟੀ ਦੀ ਆਵਾਜ਼, ਸਾਹਮਣੇ ਬੱਦਲ, ਫਿਰ ਵਿੱਚੋਂ ਰੋਸ਼ਨੀ ਨਿਕਲਣੀ, ਪ੍ਰਕਾਸ਼ ਹੋਣਾ, ਇਹ ਸਭ ਮਾਲਕ ਦੇ ਇਸ਼ਾਰੇ ਨੇ। ਉਹ ਚਾਹੁੰਦੇ ਨੇ ਕਿ ਆਪ ਅਧਿਆਤਮਕ ਦਾ ਸਫ਼ਰ ਸਹੀ ਤਰੀਕੇ ਦੇ ਨਾਲ ਖੇਡ ਨੂੰ ਸਮਝਦੇ ਹੋਏ ਸ਼ੁਰੂ ਕਰ ਲਵੋ ਤੇ ਉੱਥੇ ਪਹੁੰਚ ਜਾਓ ਜਿੱਥੇ ਗੁਰੂ ਸਾਹਿਬ ਜੀ ਆਪਾਂ ਨੂੰ ਬੈਠਣ ਵਾਸਤੇ ਕਹਿੰਦੇ ਨੇ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਰਜ ਸਵਾਰੇ।